ਮੈਂ ਵੇਖੋ ਕਿ ਇਹ ਇੱਕ ਜਿਹੜਾ ਬੰਦਾ ਕੋਈ ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜਦੇ ਹੁੰਦੇ, ਤੇ ਉਹ ਤੇ ਫਿਰ ਮੈਂ ਇਸ ਬੰਦੇ ਨੂੰ ਵੀ ਕਹਿਣਾ ਵੀ ਉਹ ਲੋਕੀ ਇੱਥੇ ਰੌਲਾ ਪਾਉਂਦੇ, ਨਰੇਸ਼ ਕਟਾਰੀਏ ਦਾ ਮੁੰਡਾ, ਇਹਦੀਆਂ ਅੱਖਾਂ ਆਪਦੇ ਭਾਪੇ ਨਾਲ ਨਹੀਂ ਰਲਦੀਆਂ, ਇਹ ਆਪਦਾ ਡੀਐਨਏ ਕਰਾ ਲੇ। ਜਦੋਂ ਡੀਐਨਏ ਕਰਾ ਲੂਗਾ ਤੇ ਮੈਂ ਤਿਆਰ ਆ ਜੀ। ਮੈਂ ਜਦੋਂ ਸਰਕਾਰ ਕਹੂਗੀ ਜਾਂ ਕੋਈ ਵੀ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ। ਮੈਂ ਭੱਜਦਾ ਕਿਸੇ ਗੱਲੋਂ? ਮੈਂ ਕਿਸੇ ਗੱਲੋਂ ਨਹੀਂ ਭੱਜਦਾ। ਮੈਂ ਮੈਂ ਵੇਖੋ ਕਿ ਇਹ ਇੱਕ ਜਿਹੜਾ ਬੰਦਾ ਕੋਈ ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜਦੇ ਹੁੰਦੇ, ਤੇ ਉਹ ਤੇ ਫਿਰ ਮੈਂ ਇਸ ਬੰਦੇ ਨੂੰ ਵੀ ਕਹਿਣਾ ਵੀ ਉਹ ਲੋਕੀ ਇੱਥੇ ਰੌਲਾ ਪਾਉਂਦੇ, ਨਰੇਸ਼ ਕਟਾਰੀਏ ਦਾ ਮੁੰਡਾ, ਇਹਦੀਆਂ ਅੱਖਾਂ ਆਪਦੇ ਭਾਪੇ ਨਾਲ ਨਹੀਂ ਰਲਦੀਆਂ, ਇਹ ਆਪਦਾ ਡੀਐਨਏ ਕਰਾ ਲੇ। ਜਦੋਂ ਡੀਐਨਏ ਕਰਾ ਲੂਗਾ ਤੇ ਮੈਂ ਤਿਆਰ ਆ ਜੀ। ਮੈਂ ਜਦੋਂ ਸਰਕਾਰ ਕਹੂਗੀ ਜਾਂ ਕੋਈ ਵੀ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ। ਮੈਂ ਭੱਜਦਾ ਕਿਸੇ ਗੱਲੋਂ? ਮੈਂ ਕਿਸੇ ਗੱਲੋਂ ਨਹੀਂ ਭੱਜਦਾ। ਮੈਂ ਮੈਂ ਵੇਖੋ ਕਿ ਇਹ ਇੱਕ ਜਿਹੜਾ ਬੰਦਾ ਕੋਈ ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜਦੇ ਹੁੰਦੇ, ਤੇ ਉਹ ਤੇ ਫਿਰ ਮੈਂ ਇਸ ਬੰਦੇ ਨੂੰ ਵੀ ਕਹਿਣਾ ਵੀ ਉਹ ਲੋਕੀ ਇੱਥੇ ਰੌਲਾ ਪਾਉਂਦੇ, ਨਰੇਸ਼ ਕਟਾਰੀਏ ਦਾ ਮੁੰਡਾ, ਇਹਦੀਆਂ ਅੱਖਾਂ ਆਪਦੇ ਭਾਪੇ ਨਾਲ ਨਹੀਂ ਰਲਦੀਆਂ, ਇਹ ਆਪਦਾ ਡੀਐਨਏ ਕਰਾ ਲੇ। ਜਦੋਂ ਡੀਐਨਏ ਕਰਾ ਲੂਗਾ ਤੇ ਮੈਂ ਤਿਆਰ ਆ ਜੀ। ਮੈਂ ਜਦੋਂ ਸਰਕਾਰ ਕਹੂਗੀ ਜਾਂ ਕੋਈ ਵੀ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ। ਮੈਂ ਭੱਜਦਾ ਕਿਸੇ ਗੱਲੋਂ? ਮੈਂ ਕਿਸੇ ਗੱਲੋਂ ਨਹੀਂ ਭੱਜਦਾ। ਮੈਂ ਮੈਂ ਵੇਖੋ ਕਿ ਇਹ ਇੱਕ ਜਿਹੜਾ ਬੰਦਾ ਕੋਈ ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜਦੇ ਹੁੰਦੇ, ਤੇ ਉਹ ਤੇ ਫਿਰ ਮੈਂ ਇਸ ਬੰਦੇ ਨੂੰ ਵੀ ਕਹਿਣਾ ਵੀ ਉਹ ਲੋਕੀ ਇੱਥੇ ਰੌਲਾ ਪਾਉਂਦੇ, ਨਰੇਸ਼ ਕਟਾਰੀਏ ਦਾ ਮੁੰਡਾ, ਇਹਦੀਆਂ ਅੱਖਾਂ ਆਪਦੇ ਭਾਪੇ ਨਾਲ ਨਹੀਂ ਰਲਦੀਆਂ, ਇਹ ਆਪਦਾ ਡੀਐਨਏ ਕਰਾ ਲੇ। ਜਦੋਂ ਡੀਐਨਏ ਕਰਾ ਲੂਗਾ ਤੇ ਮੈਂ ਤਿਆਰ ਆ ਜੀ। ਮੈਂ ਜਦੋਂ ਸਰਕਾਰ ਕਹੂਗੀ ਜਾਂ ਕੋਈ ਵੀ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ। ਮੈਂ ਭੱਜਦਾ ਕਿਸੇ ਗੱਲੋਂ? ਮੈਂ ਕਿਸੇ ਗੱਲੋਂ ਨਹੀਂ ਭੱਜਦਾ। ਮੈਂ ਮੈਂ ਵੇਖੋ ਕਿ ਇਹ ਇੱਕ ਜਿਹੜਾ ਬੰਦਾ ਕੋਈ ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜਦੇ ਹੁੰਦੇ, ਤੇ ਉਹ ਤੇ ਫਿਰ ਮੈਂ ਇਸ ਬੰਦੇ ਨੂੰ ਵੀ ਕਹਿਣਾ ਵੀ ਉਹ ਲੋਕੀ ਇੱਥੇ ਰੌਲਾ ਪਾਉਂਦੇ, ਨਰੇਸ਼ ਕਟਾਰੀਏ ਦਾ ਮੁੰਡਾ, ਇਹਦੀਆਂ ਅੱਖਾਂ ਆਪਦੇ ਭਾਪੇ ਨਾਲ ਨਹੀਂ ਰਲਦੀਆਂ, ਇਹ ਆਪਦਾ ਡੀਐਨਏ ਕਰਾ ਲੇ। ਜਦੋਂ ਡੀਐਨਏ ਕਰਾ ਲੂਗਾ ਤੇ ਮੈਂ ਤਿਆਰ ਆ ਜੀ। ਮੈਂ ਜਦੋਂ ਸਰਕਾਰ ਕਹੂਗੀ ਜਾਂ ਕੋਈ ਵੀ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ। ਮੈਂ ਭੱਜਦਾ ਕਿਸੇ ਗੱਲੋਂ? ਮੈਂ ਕਿਸੇ ਗੱਲੋਂ ਨਹੀਂ ਭੱਜਦਾ। ਮੈਂ ਮੈਂ ਵੇਖੋ ਕਿ ਇਹ ਇੱਕ ਜਿਹੜਾ ਬੰਦਾ ਕੋਈ ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜਦੇ ਹੁੰਦੇ, ਤੇ ਉਹ ਤੇ ਫਿਰ ਮੈਂ ਇਸ ਬੰਦੇ ਨੂੰ ਵੀ ਕਹਿਣਾ ਵੀ ਉਹ ਲੋਕੀ ਇੱਥੇ ਰੌਲਾ ਪਾਉਂਦੇ, ਨਰੇਸ਼ ਕਟਾਰੀਏ ਦਾ ਮੁੰਡਾ, ਇਹਦੀਆਂ ਅੱਖਾਂ ਆਪਦੇ ਭਾਪੇ ਨਾਲ ਨਹੀਂ ਰਲਦੀਆਂ, ਇਹ ਆਪਦਾ ਡੀਐਨਏ ਕਰਾ ਲੇ। ਜਦੋਂ ਡੀਐਨਏ ਕਰਾ ਲੂਗਾ ਤੇ ਮੈਂ ਤਿਆਰ ਆ ਜੀ। ਮੈਂ ਜਦੋਂ ਸਰਕਾਰ ਕਹੂਗੀ ਜਾਂ ਕੋਈ ਵੀ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ। ਮੈਂ ਭੱਜਦਾ ਕਿਸੇ ਗੱਲੋਂ? ਮੈਂ ਕਿਸੇ ਗੱਲੋਂ ਨਹੀਂ ਭੱਜਦਾ। ਮੈਂ ਮੈਂ ਵੇਖੋ ਕਿ ਇਹ ਇੱਕ ਜਿਹੜਾ ਬੰਦਾ ਕੋਈ ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜਦੇ ਹੁੰਦੇ, ਤੇ ਉਹ ਤੇ ਫਿਰ ਮੈਂ ਇਸ ਬੰਦੇ ਨੂੰ ਵੀ ਕਹਿਣਾ ਵੀ ਉਹ ਲੋਕੀ ਇੱਥੇ ਰੌਲਾ ਪਾਉਂਦੇ, ਨਰੇਸ਼ ਕਟਾਰੀਏ ਦਾ ਮੁੰਡਾ, ਇਹਦੀਆਂ ਅੱਖਾਂ ਆਪਦੇ ਭਾਪੇ ਨਾਲ ਨਹੀਂ ਰਲਦੀਆਂ, ਇਹ ਆਪਦਾ ਡੀਐਨਏ ਕਰਾ ਲੇ। ਜਦੋਂ ਡੀਐਨਏ ਕਰਾ ਲੂਗਾ ਤੇ ਮੈਂ ਤਿਆਰ ਆ ਜੀ। ਮੈਂ ਜਦੋਂ ਸਰਕਾਰ ਕਹੂਗੀ ਜਾਂ ਕੋਈ ਵੀ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ। ਮੈਂ ਭੱਜਦਾ ਕਿਸੇ ਗੱਲੋਂ? ਮੈਂ ਕਿਸੇ ਗੱਲੋਂ ਨਹੀਂ ਭੱਜਦਾ। ਮੈਂ ਮੈਂ ਵੇਖੋ ਕਿ ਇਹ ਇੱਕ ਜਿਹੜਾ ਬੰਦਾ ਕੋਈ ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜਦੇ ਹੁੰਦੇ, ਤੇ ਉਹ ਤੇ ਫਿਰ ਮੈਂ ਇਸ ਬੰਦੇ ਨੂੰ ਵੀ ਕਹਿਣਾ ਵੀ ਉਹ ਲੋਕੀ ਇੱਥੇ ਰੌਲਾ ਪਾਉਂਦੇ, ਨਰੇਸ਼ ਕਟਾਰੀਏ ਦਾ ਮੁੰਡਾ, ਇਹਦੀਆਂ ਅੱਖਾਂ ਆਪਦੇ ਭਾਪੇ ਨਾਲ ਨਹੀਂ ਰਲਦੀਆਂ, ਇਹ ਆਪਦਾ ਡੀਐਨਏ ਕਰਾ ਲੇ। ਜਦੋਂ ਡੀਐਨਏ ਕਰਾ ਲੂਗਾ ਤੇ ਮੈਂ ਤਿਆਰ ਆ ਜੀ। ਮੈਂ ਜਦੋਂ ਸਰਕਾਰ ਕਹੂਗੀ ਜਾਂ ਕੋਈ ਵੀ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ। ਮੈਂ ਭੱਜਦਾ ਕਿਸੇ ਗੱਲੋਂ? ਮੈਂ ਕਿਸੇ ਗੱਲੋਂ ਨਹੀਂ ਭੱਜਦਾ।